ਰਾਜ ਪਰਿਵਾਰ ਦਾ ਹਿੱਸਾ ਹੈ, ਰਾਜ ਪਰਿਵਾਰ ਸ਼ਾਮਲ ਹੋ ਰਿਹਾ ਹੈ, ਇਸ ਤੋਂ ਵੱਡਾ ਕੀ ਹੋ ਗਿਆ?
ਇਹ ਸਰਕਾਰ ਨੇ ਇਹ ਸੋਚਿਆ ਸੀ ਕਿ ਇਸ ਇਵੈਂਟ ਨੂੰ ਉਹ ਯਾਦਗਾਰ ਵਜੋਂ ਬਣਾਉਣ, ਔਰ ਲੱਖਾਂ ਸ਼ਰਧਾਲੂ ਇਕੱਲੇ ਫਰੀਦਕੋਟ ਤੋਂ ਨਹੀਂ, ਹੋਰ ਵੀ ਦੂਰੋਂ ਦੂਰੋਂ ਅਦਰ ਸਟੇਟ ਤੋਂ ਵੀ ਆ ਕੇ ਇੱਥੇ ਦਰਸ਼ਨ ਕਰਕੇ ਗਏ ਆ। ਫਰੀਦਕੋਟ ਤੋਂ ਦਿੱਲੀ ਲਾਲ ਕਿਲ੍ਹਾ ਹੈ, ਰਸਤੇ 'ਚ ਕੋਈ ਕਿਲ੍ਹਾ ਨਹੀਂ ਇਹੋ ਜਿਹਾ। ਇੱਥੋਂ ਤੱਕ ਕਿ ਟਰੈਕਟਰ ਟਰਾਲੀਆਂ ਨਾਲ ਵੀ ਸੰਗਤ ਜਾ ਰਹੀ ਜਿਹੜੀ ਅਨੰਦਪੁਰ ਸਾਹਿਬ ਜਾਣੀ।
ਤਾਂ ਫਰੀਦਕੋਟ ਦੇ ਕਿਲ੍ਹਾ ਮੁਬਾਰਕ ਦੀ ਤਸਵੀਰ ਸਾਂਝੀ ਕਰ ਰਹੇ ਹਾਂ। ਤਾਂ ਸ਼ਾਹੀ ਪਰਿਵਾਰ ਦੀ ਧੀ ਅੱਜ ਇੱਥੇ ਪਹੁੰਚੀ ਹੈ। ਸਭ ਤੋਂ ਪਹਿਲਾਂ ਜੀ ਮੁਬਾਰਕਾਂ, ਬਾਬਾ ਫਰੀਦ ਦੀ ਪਵਿੱਤਰ ਪਾਵਨ ਧਰਤੀ ਤੇ ਅੱਜ ਤੁਹਾਨੂੰ ਮੌਕਾ ਮਿਲ ਗਿਆ ਆਉਣ ਦਾ, ਕਿਉਂਕਿ ਬਾਬਾ ਫਰੀਦ ਜੀ ਪਵਿੱਤਰ ਧਰਤੀ ਹੈ, वहाँ पर आने का मौका मिल गया।
ये बहुत खुशी फील कर रहे हैं, स्पेशली इस मौके पर ये चल के आए हैं और उस मुकद्दस इवेंट का, उस मुकद्दस मौके का, नगर यात्रा का हिस्सा बनने के लिए गुड़गांव से स्पेशली चल कर आए। और दूसरी मान वाली बात है कि किला मुबारक है जो ये राजा हरिंदर सिंह साहब के और इनके राज परिवार की विरासत है, फरीदकोट की विरासत है। उस विरासत के बाद यहाँ से ये नगर कीर्तन शुरू होना और भी इनके लिए मान वाली बात है और इसमें राज परिवार पूरी खुशी के साथ शामिल हो रहा है।
D I G साहब, आपको कितनी की खुशी महसूस हो रही है, क्योंकि शाही परिवार की धी रानी ਇੱਥੇ ਪਹੁੰਚ ਗਈ?
ਨਹੀਂ, ਸਾਨੂੰ ਤਾਂ ਇਸ ਤੋਂ ਮਿਲਦੇ ਆ, ਖੁਸ਼ੀ ਪੂਰੀ ਹੈ ਜੀ। ਰਾਜ ਪਰਿਵਾਰ ਦਾ ਹਿੱਸਾ ਹੈ, ਰਾਜ ਪਰਿਵਾਰ ਸ਼ਾਮਲ ਹੋ ਰਿਹਾ ਹੈ, ਇਸ ਤੋਂ ਵੱਡਾ ਕੀ ਹੋ ਗਿਆ? ਬਹੁਤ ਖੁਸ਼ੀ ਵਾਲੀ ਗੱਲ ਹੈ, ਸਾਰੇ ਇਲਾਕੇ ਲਈ ਖੁਸ਼ੀ ਵਾਲੀ ਗੱਲ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਮੌਕਾ ਮਿਲਦਾ ਰਹੇਗਾ ਦਰਸ਼ਨ ਕਰਨ ਦਾ ਇੱਥੇ?
ਮੈਂ ਹੁਣੇ ਦੱਸ ਕੇ ਹਟਿਆ ਜੀ ਕਿ ਇਸ ਦਾ ਜੁਡੀਸ਼ੀਅਲ ਕਾਰਨ ਕਰਕੇ ਇਸ ਦੇ ਬਾਰੇ ਕੋਈ ਫੈਸਲਾ ਅਜੇ ਲਿਆ ਨਹੀਂ ਜਾ ਸਕਦਾ। ਜਿੰਨੀ ਦੇਰ ਇਸ ਦਾ ਸੁਪਰੀਮ ਕੋਰਟ ਦੇ ਆਰਡਰ ਦੀ, ਹੁਕਮ ਦੀ ਐਗਜ਼ੀਕਿਊਸ਼ਨ ਦੇ ਬਾਰੇ ਤਮੀਲ ਨਹੀਂ ਹੁੰਦੀ, ਉਹਦਾ ਇੰਪਲੀਮੈਂਟ ਨਹੀਂ ਹੁੰਦਾ, ਉਨੇ ਦੇਰ ਕੋਈ ਵੀ ਇਸ ਦੇ ਬਾਰੇ ਫੈਸਲਾ ਨਹੀਂ ਲਿਆ ਜਾ ਸਕਦਾ।
ਤਾਂ ਇਹ ਗੜਗਾਉਂ ਤੋਂ ਜਿਹੜੇ ਇੱਥੇ ਪਹੁੰਚੇ ਆ, ਤਾਂ ਉਹਨਾਂ ਨੇ ਜਿਹੜੀ ਜਾਣਕਾਰੀ ਹੈ ਜਿਹੜੀ ਜਿੰਨੀ ਕੁ ਉਹ ਕਰ ਸਕਦੇ ਉਹਨਾਂ ਨੇ ਸਾਂਝੀ ਕੀਤੀ ਹੈ। ਤਾਂ ਗੱਲਬਾਤ ਕਰਦੇ ਹਾਂ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ। ਤਾਂ ਇਹ ਸਾਰੀ ਆਪਾਂ ਕਹਿ ਸਕਦੇ ਹਾਂ ਐਮਐਲਏ ਦੀ ਦੇਣ ਹੈ ਜਾਂ ਇਹਨਾਂ ਦੀ ਦੇਣ ਹੈ ਜਾਂ ਜਿਹੜੇ ਸਮਾਜ ਸੇਵੀ ਉਹਨਾਂ ਦੀ ਦੇਣ ਹੈ, ਜਿਹੜਾ ਪਹਿਲੀ ਵਾਰ ਬਾਬਾ ਫਰੀਦ ਜੀ ਦੀ ਚਰਨ ਛੋਹ ਆਪਾਂ ਪ੍ਰਾਪਤ ਧਰਤੀ ਹੈ ਜਿਹੜੀ ਫਰੀਦਕੋਟ, ਤਾਂ ਜਿੱਥੇ ਉਹਨਾਂ ਦਾ ਤਪ ਸਥਾਨ ਹੈ, ਤਾਂ ਉੱਥੋਂ ਜਿਹੜਾ ਇਹ ਨਗਰ ਕੀਰਤਨ ਦੀ ਸ਼ੁਰੂਆਤ ਹੈ। ਤਾਂ ਗੱਲਬਾਤ ਕਰਦੇ ਹਾਂ ਸੇਖੋਂ ਸਾਹਿਬ ਦੇ ਨਾਲ। ਸੇਖੋਂ ਸਾਹਿਬ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਲੋਕ ਬਹੁਤ ਸ਼ਲਾਘਾ ਕਰ ਰਹੇ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸੁਭਾਗਾ ਦਿਨ ਹੈ ਔਰ ਅਸੀਂ ਜਾਣੇ ਹੀ ਫਰੀਦਕੋਟ ਵਾਸੀ ਜਿਹੜੇ ਆ ਉਹ ਬਾਬੇ ਫਰੀਦ ਦੇ ਨਾਂ ਤੋਂ ਜਾਂਦੇ ਹਾਂ। ਕੋਈ ਵੀ ਸਾਡੀ ਗੱਲ ਸ਼ੁਰੂ ਹੁੰਦੀ ਤਾਂ ਫਰੀਦਕੋਟ ਤੋਂ ਸ਼ੁਰੂ ਹੁੰਦੀ ਆ। ਸੋ ਸਾਡੇ ਰਹਿਬਰ ਦੇ ਉਸ ਸਥਾਨ ਤੋਂ, ਉਹ ਸਥਾਨ ਜਿਹਦੇ 'ਤੇ ਮੰਗ ਕਰਦੇ ਸੀ ਲੋਕ, ਔਰ ਬਾਬਾ ਫਰੀਦ ਜੀ ਨੇ ਆਪ ਕਿਰਪਾ ਕੀਤੀ।
ਨਗਰ ਕੀਰਤਨ ਸਾਨੂੰ ਮਿਲਿਆ। ਔਰ ਫਿਰ ਇਹ ਸੀ ਕਿ ਐਡਾ ਵੱਡਾ ਈਵੈਂਟ ਪੰਜਾਬ ਸਰਕਾਰ, ਸਾਡੇ ਜਿਹੜੇ ਆਪਣੇ ਅਧਿਕਾਰੀ ਵੀ ਪਹੁੰਚੇ ਹੋਏ ਆ ਸੈਰ ਸਪਾਟਾ ਵਿਭਾਗ ਤੋਂ, ਤਾਂ ਇਹ ਸਰਕਾਰ ਨੇ ਇਹ ਸੋਚਿਆ ਸੀ ਕਿ ਇਸ ਈਵੈਂਟ ਨੂੰ ਜਿਹੜਾ ਹੈ ਉਹ ਯਾਦਗਾਰ ਵਜੋਂ ਬਣਾਉਣਾ। ਤੋਂ ਅਸੀਂ ਇਸ ਕਿਲ੍ਹੇ ਨੂੰ ਚੁਣਿਆ, ਇੱਥੇ ਬਾਬਾ ਜੀ ਦੀ ਅੰਦਰ ਜਗ੍ਹਾ ਹੈ, ਉਸ ਜਗ੍ਹਾ ਨੂੰ ਚੁਣਿਆ। ਜਿਹੜੇ ਲੋਕ ਦੇਖ, ਇੱਕ ਹਫ਼ਤੇ ਤੋਂ ਇੱਥੇ ਸਧਾਰਨ ਪਾਠ ਚੱਲ ਰਿਹਾ ਔਰ ਲੱਖਾਂ ਸ਼ਰਧਾਲੂ ਇਕੱਲੇ ਫਰੀਦਕੋਟ ਤੋਂ ਨਹੀਂ, ਹੋਰ ਵੀ ਦੂਰੋਂ ਦੂਰੋਂ ਅਦਰ ਸਟੇਟ ਤੋਂ ਵੀ ਆ ਕੇ ਇੱਥੇ ਦਰਸ਼ਨ ਕਰਕੇ ਗਏ ਆ। ਸੋ ਬੜੀ ਖੁਸ਼ੀ ਦੀ ਗੱਲ ਹੈ ਔਰ ਬਾਬਾ ਜੀ ਕਿਰਪਾ ਕਰਨਗੇ। ਇਹਨਾਂ ਦੇ ਪਰਿਵਾਰ ਦਾ ਜਿਹੜਾ ਡਿਸਪਿਊਟ ਹੈ ਉਹ ਜਦ ਨਿਬੜਦਾ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਸ਼ਰਧਾਲੂਆਂ ਲਈ ਇਹਨੂੰ ਖੋਲ੍ਹੀਏ, ਜਾਂ ਫਿਰ ਅਸੀਂ ਆਪਦੇ ਲੈਵਲ 'ਤੇ ਕੋਈ ਜਿੰਨਾ ਚਿਰ ਇਹਨਾਂ ਦਾ ਨਹੀਂ ਨਿਬੜਦਾ ਪ੍ਰਬੰਧ ਕਰਕੇ ਪ੍ਰਸ਼ਾਸਨ ਦੇ ਤੌਰ 'ਤੇ ਇਹਦੇ ਇਹਨਾਂ ਦੇ ਨਾਲ ਤਾਲਮੇਲ ਕਰਕੇ ਇੰਨਾ ਕੁ ਜਿਹੜਾ ਲੋਕ ਸੰਗਤ ਦਰਸ਼ਨ ਕਰਦੀ ਰਹੇ, ਉਹ ਜ਼ਰੂਰ ਥੋੜ੍ਹਾ ਜਿਹਾ ਏਰੀਆ ਹੈ ਉਹ ਆਪਾਂ ਕੋਈ ਨਾ ਕੋਈ ਉਪਰਾਲਾ ਪਰ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਉਹ ਕਰਾਂਗੇ। ਔਰ ਕੋਸ਼ਿਸ਼ ਇਹ ਰਹੂਗੀ, ਅਸੀਂ ਲੰਮੇ ਸਮੇਂ ਤੋਂ ਮੰਗ ਕਰਦੇ ਹਾਂ ਕਿ ਜੇਕਰ ਇਹ ਕਿਲ੍ਹਾ ਸਰਕਾਰ ਨੂੰ ਮਿਲ ਜੇ, ਪੁਰਾਤਨ ਵਿਭਾਗ ਨੂੰ ਮਿਲ ਜੇ, ਸੈਰ ਸਪਾਟਾ ਵਿਭਾਗ ਨੂੰ ਮਿਲ ਜੇ, ਇਹਦੇ ਨਾਲ ਸੈਰ ਸਪਾਟਾ ਨੂੰ ਜਿਹੜਾ ਬੜਾਵਾ ਮਿਲੂਗਾ। ਤੁਸੀਂ ਇਸ ਜਗ੍ਹਾ ਨੂੰ ਦੇਖੋ, ਫਰੀਦਕੋਟ ਤੋਂ ਦਿੱਲੀ ਲਾਲ ਕਿਲ੍ਹਾ ਹੈ, ਰਸਤੇ 'ਚ ਕੋਈ ਕਿਲ੍ਹਾ ਨਹੀਂ ਇਹੋ ਜਿਹਾ। ਤੁਸੀਂ ਇੱਧਰ ਜੰਮੂ ਕਸ਼ਮੀਰ, ਹਿਮਾਚਲ ਚਲੇ ਜਾਓ, ਉੱਥੇ ਕੋਈ ਐਡਾ ਖੂਬਸੂਰਤ। ਰਾਜਸਥਾਨ ਦੇ ਜਿਹੜੇ ਕਿਲ੍ਹੇ ਆ ਉਹ ਇੱਥੋਂ ਚਾਰ ਸੌ, ਪੰਜ ਸੌ ਕਿਲੋਮੀਟਰ, ਛੇ ਸੌ ਕਿਲੋਮੀਟਰ 'ਤੇ ਆ। ਸੋ ਇੱਕ ਬਹੁਤ ਵੱਡੇ ਵੱਡੀ ਹੱਬ ਹੈ ਜਿਹੜੀ ਟੂਰਿਜ਼ਮ ਦੀ, ਉਹ ਫਰੀਦਕੋਟ ਬਣ ਸਕਦਾ। ਔਰ ਇਕੱਲਾ ਫਰੀਦਕੋਟ ਦਾ ਕਿਲ੍ਹਾ ਹੀ ਨਹੀਂ, ਇਹ ਸਾਡਾ ਰਾਜ ਮਹਿਲ ਹੈ, ਸਾਡੀਆਂ ਕਚਹਿਰੀਆਂ ਏਸ਼ੀਆ ਦੀਆਂ ਸਭ ਤੋਂ ਸੁੰਦਰ ਕਚਹਿਰੀਆਂ, ਸਾਡਾ ਦਰਬਾਰਗੰਜ ਹੈ, ਅਤੇ ਉਸ ਤੋਂ ਬਾਅਦ ਸਾਡੇ ਕੋਲੇ ਜਿਹੜਾ ਘੰਟਾ ਘਰ ਹੈ, ਫਿਰ ਮਹਾਰਾਜਾ ਸਾਹਿਬ ਦਾ ਇੱਕ ਜਿਹੜਾ ਹੈ ਸਿੱਖਾਂ ਵਾਲੇ ਬੀੜ ਦੇ ਵਿੱਚ ਗੈਸਟ ਹਾਊਸ ਹੈ, ਉਹ ਲੋਕਾਂ ਲਈ ਵੇਖਣ ਵਾਲੀ ਬੜੀ ਵੱਡੀ ਗੱਲ ਹੈ। ਸੋ ਇਹ ਉਹਦੇ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਚੀਜ਼ਾਂ ਲੋਕਾਂ ਲਈ ਖੋਲ੍ਹੀਆਂ ਜਾਣ, ਸਰਕਾਰ ਪਰਿਵਾਰ ਨਾਲ ਟਾਈ ਅਪ ਕਰੂਗਾ ਜਾਂ ਕੁਛ ਅਸੀਂ ਉਸ ਤਰ੍ਹਾਂ ਕਰਦੇ ਹਾਂ, ਕੋਈ ਐਮ ਓ ਯੂ ਕਰਕੇ, ਕੋਈ ਪੀ ਪੀ ਕੁਛ ਵੀ ਕਰਕੇ ਇਹ ਇਸ ਨੂੰ ਕੋਸ਼ਿਸ਼ ਕਰਾਂਗੇ ਕਿ ਲੋਕਾਂ ਲਈ ਖੋਲ੍ਹਿਆ ਜਾਵੇ।
ਅੱਜ ਸ਼ਾਹੀ ਪਰਿਵਾਰ ਦੀ ਧੀ ਰਾਣੀ ਪਹੁੰਚ ਗਈ ਇੱਥੇ ਤੁਹਾਡੇ ਕੋਲੇ।
ਦੇਖੋ, ਬੜੀ ਖੁਸ਼ੀ ਹੁੰਦੀ ਹੈ, ਮਹਾਰਾਜਾ ਸਾਹਿਬ ਵੀ ਫਰੀਦਕੋਟ ਦੇ ਲੋਕਾਂ ਨਾਲ ਆਮ ਵਿਅਕਤੀਆਂ ਵਾਂਗੂ ਜੁੜੇ ਰਹੇ। ਉਹਨਾਂ ਤੋਂ ਬਾਅਦ ਬੀਬਾ ਜੀ, ਬੀਬਾ ਜੀ ਨੂੰ ਮਿਲਣ ਦਾ ਵੀ ਹਰ ਸਮੇਂ ਮੇਲੇ 'ਤੇ ਆਉਂਦੇ ਸੀ ਅਤੇ ਉਹਨਾਂ ਨੂੰ ਵੀ ਮਿਲਣ ਦਾ ਸੁਭਾਗ। ਉਹ ਤੋਂ ਬਾਅਦ ਪਰਿਵਾਰ ਨੇ ਉਹ ਵਿਰਾਸਤ ਛੱਡੀ ਨਹੀਂ। ਅਜੇ ਵੀ ਬਾਬਾ ਫਰੀਦ ਸਾਹਿਬ ਦੇ ਮੇਲੇ 'ਤੇ ਹਰ ਵਾਰੀ ਚਾਹੇ ਉਹਨਾਂ ਦਾ ਦੋਹਤਾ ਚਾਹੇ ਦੋਹਤੀ ਇਸ ਪ੍ਰੋਗਰਾਮ 'ਚ ਸ਼ਾਮਲ ਹੁੰਦੇ ਆ। ਤਾਂ ਅਸੀਂ ਥੋੜ੍ਹੇ ਦਿਨ ਪਹਿਲਾਂ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਆਹ ਪ੍ਰੋਗਰਾਮ ਆ ਜੀ, ਅਤੇ ਇਹਨਾਂ ਨੇ ਕਿਹਾ ਸੀ ਕਿ ਅਸੀਂ ਜ਼ਰੂਰ ਪਹੁੰਚਾਂਗੇ, ਕਿਉਂਕਿ ਖੁਸ਼ੀ ਹੁੰਦੀ ਆ ਵੀ ਉਹਨਾਂ ਦੇ ਨਾਨੇ ਦਾ, ਉਹਨਾਂ ਦੇ ਪੜਨਾਨੇ ਦਾ ਜਿਹੜਾ ਇਹ ਕਿਲ੍ਹਾ ਹੈ ਅਤੇ ਉਹ ਉਹਦੇ ਵਾਰਸ ਹੈ ਅਤੇ ਉਹਦਾ ਹਿੱਸਾ ਬਣਨ ਵਾਸਤੇ ਆਏ ਆ। ਖੁਸ਼ੀ ਦੀ ਗੱਲ ਆ ਸਾਡੇ ਲਈ।
ਐਮਐਲਏ ਸਾਹਿਬ, ਕੱਲ੍ਹ ਨੂੰ ਸਵੇਰੇ ਜਿਹੜੇ ਸਹਿਜ ਪਾਠ ਦੇ ਭੋਗ ਆ, ਕਿੰਨੇ ਵਜੇ ਉਹਨਾਂ ਦੇ ਭੋਗ ਪੈਣਗੇ ਔਰ ਨਗਰ ਕੀਰਤਨ ਦੀ ਕਿੰਨੇ ਵਜੇ ਸ਼ੁਰੂਆਤ ਹੋਊਗੀ? ਔਰ ਕਿਹਾ ਜਾ ਰਿਹਾ ਕਿ ਸਲਾਮੀ ਵੀ ਜਿਹੜੀ ਦਿੱਤੀ ਜਾਊਗੀ ਨਗਰ ਕੀਰਤਨ ਜੇ ਤੋਂ ਸ਼ੁਰੂਆਤ ਹੋਊਗਾ, ਸੰਗਤਾਂ ਨੂੰ ਤੁਹਾਡੇ ਵੱਲੋਂ ਕੀ ਅਪੀਲ ਹੈ?
ਸੰਗਤਾਂ ਨੂੰ ਇਹ ਬੇਨਤੀ ਹੈ ਕਿ ਅੱਠ ਵਜੇ ਦਾ ਟਾਈਮ ਆਪਾਂ ਇੱਥੋਂ ਨਗਰ ਕੀਰਤਨ ਤੋਰਨ ਦਾ ਰੱਖਿਆ ਔਰ ਸਾਡੀ ਕੋਸ਼ਿਸ਼ ਹੋਊਗੀ ਅਸੀਂ ਸਾਢੇ ਸੱਤ ਵਜੇ ਭੋਗ ਪਾ ਦਿਆਂਗੇ, ਜਿਹੜਾ ਸਧਾਰਨ ਪਾਠ ਦਾ ਭੋਗ ਹੈ। ਉਸ ਤੋਂ ਪਹਿਲਾਂ ਕੀਰਤਨ ਚੱਲੂਗਾ। ਅੱਜ ਅਸੀਂ ਪੂਰਨ ਰੂਪ ਦੇ ਵਿੱਚ ਜਿਹੜਾ ਪਾਠ ਹੈ, ਥੋੜ੍ਹੇ ਹੀ ਉਹਦੇ ਅੰਗ ਬਾਕੀ ਹੈ, ਉਹ ਕੱਲ੍ਹ ਨੂੰ ਥੋੜ੍ਹੇ ਸਮੇਂ 'ਚੋਂ ਪਾਠ ਕਰ ਦਿਆਂਗੇ, ਬਾਕੀ ਸਮਾਂ ਕੀਰਤਨ ਕਰਾਂਗੇ। ਔਰ ਸਾਢੇ ਸੱਤ ਵਜੇ ਅਸੀਂ ਠੀਕ ਜਿਹੜਾ ਭੋਗ ਪਾ ਕੇ ਤਾਂ ਮਹਾਰਾਜ ਦਾ ਸਰੂਪ ਲਿਆ ਕੇ ਅੱਠ ਵਜੇ ਤੇ ਇਸ ਪਾਲਕੀ ਨੂੰ ਇੱਥੋਂ ਤੋਰਨ ਦੀ ਅਸੀਂ ਜਿਹੜੀ ਆ ਉਹ ਸ਼ੁਰੂਆਤ ਕਰਾਂਗੇ। ਉਸ ਤੋਂ ਬਾਅਦ ਸਲਾਮੀ ਹੁੱਕੀ ਵਾਲੇ ਚੌਂਕ ਤੋਂ ਹੁੰਦੇ ਹੋਏ, ਭਾਈ ਕਨ੍ਹਈਆ ਚੌਂਕ ਹੁੰਦੇ ਹੋਏ, ਆਪਣਾ ਸਾਦਕ ਚੌਂਕ ਹੁੰਦੇ ਹੋਏ, ਗੋਲੇ ਵਾਲਾ, ਝਾੜੀ ਵਾਲਾ ਜਿਹੜੀ ਹੈ।
ਸੰਗਤਾਂ ਨੇ ਨਾਲ ਜਾਣਾ ਹੋਵੇ, ਪ੍ਰਬੰਧ ਹੈ ਕੋਈ?
ਬਿਲਕੁਲ ਜੀ, ਸੰਗਤਾਂ ਦੇ ਜਾਣ ਵਾਸਤੇ ਪ੍ਰਬੰਧ ਵੀ ਹੈ ਔਰ ਕੁਝ ਸੰਗਤਾਂ ਆਪ ਮੁਹਾਰੇ ਹੀ ਆਪਣੇ ਇੱਥੋਂ ਤੱਕ ਕਿ ਟਰੈਕਟਰ ਟਰਾਲੀਆਂ ਨਾਲ ਵੀ ਸੰਗਤ ਜਾ ਰਹੀ ਜਿਹੜੀ ਅਨੰਦਪੁਰ ਸਾਹਿਬ ਜਾਣੀ, ਕਿਉਂਕਿ ਤਿੰਨ ਦਿਨ ਲੱਗ ਜਾਣੇ, ਵੀਹ ਨੂੰ ਚੱਲਣਾ ਇੱਥੋਂ, ਵੀਹ ਦਾ ਸਾਰਾ ਦਿਨ, ਇੱਕੀ ਦਾ ਔਰ ਬਾਈ ਤਰੀਕ ਸ਼ਾਮ ਨੂੰ ਉੱਥੇ ਪਹੁੰਚਣਾ। ਇੱਥੋਂ ਫਿਰੋਜ਼ਪੁਰ, ਮੋਗਾ, ਲੁਧਿਆਣਾ ਹੁੰਦੇ ਹੋਏ ਅਨੰਦਪੁਰ ਸਾਹਿਬ ਜਾਣਾ ਹੈ।
ਧੰਨਵਾਦ। ਤਾਂ ਸੁਣਿਆ ਤੁਸੀਂ ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਜੋ ਫਰੀਦਕੋਟ ਤੋਂ ਜਿਹੜੇ ਨਗਰ ਕੀਰਤਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਵੀਹ ਨਵੰਬਰ ਨੂੰ ਸਵੇਰੇ ਅੱਠ ਵਜੇ, ਜਿਵੇਂ ਇੱਥੋਂ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ, ਇਹ ਕਿਲ੍ਹਾ ਮੁਬਾਰਕ ਦੇ ਵਿੱਚ ਤਪ ਸਥਾਨ ਆ ਬਾਬਾ ਫਰੀਦ ਜੀ ਦਾ, ਉੱਥੋਂ ਜਿਹੜੀ ਇਹ ਸ਼ੁਰੂਆਤ ਹੋਣ ਜਾ ਰਹੀ ਹੈ। ਤਾਂ ਬਹੁਤ ਵੱਡੀ ਗੱਲ ਹੈ। ਅੱਜ ਜਿਹੜਾ ਆਪਾਂ ਕਹਿ ਸਕਦੇ ਹਾਂ ਸ਼ਾਹੀ ਪਰਿਵਾਰ ਆ ਜਿਹੜਾ, ਉਹਨਾਂ ਦੀ ਧੀ ਰਾਣੀ ਇੱਥੇ ਪਹੁੰਚੀ ਹੈ, ਤਾਂ ਤਮਾਮ ਜਿਹੜੀ ਲੀਡਰਸ਼ਿਪ ਇੱਥੇ ਪਹੁੰਚੀ ਹੈ। ਐਮ ਐਲ ਏ ਫਰੀਦਕੋਟ ਦੇ ਵਿਧਾਇਕ ਹੈ ਗੁਰਦਿੱਤ ਸਿੰਘ ਸੇਖੋਂ, ਜਿਨ੍ਹਾਂ ਦੀ ਇਹ ਦੇਣ ਹੈ, ਕਿਉਂਕਿ ਲੋਕਾਂ ਨੂੰ ਬੜਾ ਸਕੂਨ ਮਿਲ ਰਿਹਾ, ਜਿਨ੍ਹਾਂ ਨੂੰ ਜਿਹੜਾ ਅੱਠ ਤੋਂ ਦਸ ਦਿਨ ਲਈ ਜਿਹੜਾ ਇੱਥੇ ਬਾਬਾ ਫਰੀਦ ਦੇ ਉਸ ਤਪ ਸਥਾਨ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤਾਂ ਲਗਾਤਾਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦੀ ਇਹੀ ਮੰਗ ਹੈ ਕਿ ਹੋ ਸਕਦਾ ਵੀ ਸਾਨੂੰ ਇਸੇ ਤਰ੍ਹਾਂ ਦਰਸ਼ਨ ਜਿਹੜੇ ਇੱਥੋਂ ਕਰਨ ਦਾ ਮੌਕਾ ਮਿਲਦਾ ਰਹੇ। ਤਾਂ ਸਵੇਰੇ ਸਾਡੇ ਵੱਲੋਂ ਵੀ ਅਰਦਾਸ ਬੇਨਤੀ ਹੈ ਸਾਰਿਆਂ ਨੂੰ ਕਿ ਕੱਲ੍ਹ ਨੂੰ ਤੁਸੀਂ ਜ਼ਰੂਰ ਕੋਸ਼ਿਸ਼ ਕਰਿਓ ਅੱਠ ਵਜੇ ਤੋਂ ਪਹਿਲਾਂ ਜਿਹੜਾ ਇਸ ਕਿਲ੍ਹਾ ਮੁਬਾਰਕ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰਿਓ, ਤਾਂ ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਨੂੰ ਸਮਰਪਿਤ ਜੋ ਪ੍ਰੋਗਰਾਮ ਉਲੀਕਿਆ ਗਿਆ, ਨਗਰ ਕੀਰਤਨ ਸ਼ੁਰੂਆਤ ਹੋਣੀ ਹੈ, ਉਸ ਦਾ ਤੁਸੀਂ ਹਿੱਸਾ ਬਣ ਸਕੋ, ਤੁਸੀਂ ਇੱਥੇ ਸ਼ਮੂਲੀਅਤ ਕਰ ਸਕੋ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।